ਪੈਸਾ ਹੋ ਗਿਆ ਸਰਕਾਰ ਬਾਕੀ 2.5 ਸਾਲਾਂ ਦੇ ਵਿੱਚ ਵਿਕਾਸ ਪੂਰੇ ਪੰਜਾਬ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਕਿ ਪੂਰੇ ਪੰਜਾਬ 'ਚ ਇੱਕ ਸਾਤ ਬਰਾਬਰ ਵਿਕਾਸ ਜਿਹੜਾ ਕਰਨਾ ਤੇ ਆਪਾਂ ਜਿਹੜਾ ਇਹ ਵਿਕਾਸ ਹਰ ਪਿੰਡ ਦਾ ਹਰ ਗਲੀ ਦਾ ਹਰ ਕਰਨਾ ਕੋਈ ਪਿੰਡ ਜਿਹੜਾ ਕੋਈ ਪੰਚਾਇਤ ਨੀ ਰਹਿਣ ਦੇਣੀ ਜਿਹੜੀ ਇਹ ਕਵੇ ਕਿ ਮੈਨੂੰ ਪੈਸੇ ਨਹੀਂ ਮਿਲੇ ਜਾਂ ਮੇਰਾ ਕੰਮ ਨਹੀਂ ਹੋਇਆ ਸੋ ਮੈਂ ਉਸ ਕੰਮ ਤੇ ਲੱਗਾ ਕਿ ਵਕ ਵਕ ਪੈਸੇ ਜਿਹੜੇ ਆਪਣੇ ਏਰੀਆ ਨੂੰ ਪਿੰਡਾਂ ਦੇ ਜਿਹੜੇ ਕਾਪੀ ਪਿੰਡਾਂ ਦੇ ਵਿੱਚ ਪਿਛਲੇ 50 ਸਾਲਾਂ ਦੇ ਨਾ ਕਿਸੇ ਨੇ ਛੱਪੜ ਬਣਾਏ ਨਾ ਕਿਸੇ ਨੇ ਫਿਰਨੀਆਂ ਬਣਾਈਆਂ 40 ਸਪੇ ਦਾ ਜਿਹੜੇ ਪਿੰਡ ਦੇ ਵਿੱਚ ਉਹਦਾ ਅੱਜ ਵੀ ਇੰਨੇ ਚਿਰ ਬਾਅਦ ਗਲੀਆਂ ਨਾਲੀਆਂ ਦੀ ਲੋਕ ਸਾਡੇ ਕੋਲ ਪੈਸੇ ਮੰਗਦੇ ਕੱਚੇ ਪਿੰਡ ਜਿੱਥੇ ਕੋਈ ਕੋਈ ਗਲੀ ਦੀ ਬੜੀ ਕੋਈ ਵਹਿਣੀ ਦੀ ਨਹੀਂ ਲੋਕ ਜ਼ਿਆਦੇ ਮੋਟਾ ਪਾ ਦਿੰਦੇ ਆ ਮੁੜ ਕੇ ਇਹ ਲੀਡਰ ਨਹੀਂ ਹੁੰਦੇ ਬਾਰਡਰ ਦੇ ਲੋਕਾਂ ਕੋਲ ਜ਼ਿਆਦੇ ਨਹੀਂ ਇਹ ਸਾਰੇ ਆਪਾਂ ਬਾਰਡਰ ਦੇ ਪਿੰਡ ਜਾ ਦਿੱਤਾ। ਬਸ ਤੇ ਸਦਾ ਹੀ ਨਾਲal ਕਹਿ ਬਾਰਡਰ ਤੇ। ਫਤ ਜਿਹੜੇ ਬਿਲਕੁਲ ਹੱਦ ਦੇ ਉੱਤੇ ਉਹ ਪਿੰਡ ਚੂਜ਼ ਕੀਤੇ ਆ ਕਿ ਇਹਨਾਂ ਨੂੰ ਕੋਈ ਵਿਚਾ ਜਾਣੂ। ਕਿਉਂਕਿ ਜਦੋਂ 22 ਤੋਂ ਪਹਿਲਾਂ ਅਸੀਂ ਡੋਰ ਟੂ ਡੋਰ ਕਰਦੇ ਹੀ ਕੈਂਪੇਨ ਕਰਦੇ ਸੀ। ਉਦੋਂ ਸਾਨੂੰ ਲੋਕ ਕਹਿੰਦੇ ਜੀ ਵੋਟ ਪਾ ਦਾਂਗੇ ਪਰ ਵੋਟ ਲੈਣ ਤੋਂ ਬਾਅਦ ਕਦੀ ਵੀ ਸਾਡੇ ਅਲਖੇ ਜਿ ਮੁੜ ਕੇ ਕੋਈ ਲੀਡਰ ਨਹੀਂ ਬਣਿਆ। ਤੇ ਮੈਂ ਹਰਕਤ ਨੂੰ ਕਹਿੰਦਾ ਜੀ ਆ ਦੇਖਦਾ ਵੋਟ ਤੇ ਬਾਹੂ ਇੱਕ ਸਾਡੀਆਂ ਆਉਣੀਆਂ। ਸੋ ਹੁਣ ਅਸੀਂ ਕਈ ਕਈ ਚੱਕਰ ਜਿਹੜੇ ਆ ਉਹ ਲਾਏ ਆ। ਲਾ ਦੇ ਅਗਲੇ 2.5 ਸਾਲ ਵੀ ਇਸੇ ਕੰਮ ਤੇ। ਕਈ ਸਾਲਾਂ ਦੇ ਵਿੱਚ ਇੱਕ ਵੀ ਚੀਜ਼ ਜਿਹੜੀ ਅਜ ਨਾਵੇ ਦੇ ਹਲਕੇ ਦੇ ਵਿੱਚ ਛੜਕਾਂ ਤੋਂ ਲੈ ਕੇ ਹਾਥੀ ਬਿਲਕੁਲ ਮਿਲ ਜਿਹੜੀ ਅਸੀਂ ਵਿਕਾਸ ਦੀ ਉਹ ਰਹਿਣ ਦੀ ਜਿਹੜੀ ਉਹ ਇੱਕ ਜਿਹੜਾ ਪਿਛਲੇ ਹਫਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਅਸੀਂ ਸ਼ੁਰੂ ਕੀਤਾ ਰੇਲਵੇ ਲਾਈਨ ਕਿਹ ਜਿ ਨਾਲਾ ਬੱਲਰਵਾਲ ਨੂੰ ਰੇਲਵੇ ਲਿੰਕ ਦੇ ਨਾਲ ਜਿਹੜਾ ਜੋੜਿਆ ਜਾਵੇ ਸਾਡੇ ਦੇਸ਼ ਦੇ ਨਾਲ ਜੋੜਿਆ ਜਾਵੇ ਰੇਲਵੇ ਦੇ ਥਰੂ ਏ ਮੈਂ ਜਿਹੜੀ ਮੀਟਿੰਗ ਕਰਕੇ ਆਈ ਮੈਨੂੰ ਬੜੀ ਖੁਸ਼ੀ ਹੋਈ ਕਿ ਕੱਲ ਮੈਨੂੰ ਦਿੱਲੀੋਂ ਅਫਸਰ ਦੀ ਕਾਲ ਆਈ ਸੀ ਕਿ ਅਸੀਂ ਤੁਹਾਡੇ ਏਜੰਡੇ ਦੇ ਉੱਤੇ ਆਪਣੀਆਂ ਮੀਟਿੰਗਾਂ ਸ਼ੁਰੂ ਕਰਤੀਆਂ। ਔਰ ਜੇ ਰੇਲਵੇ ਟ੍ਰੈਕ ਬਣ ਜਾਂਦਾ ਬੱਦਲ ਵਾਂਗ ਤਾਂ ਰੇਲਵੇ ਸਟੇਸ਼ਨ ਬਣ ਜਾਂਦਾ ਇਹ ਨਾਲ। ਅਸੀਂ ਜੇ ਰੇਲਵੇ ਨਾਲ ਜੁੜ ਜਾਂਦੇ ਤੇ ਸਭ ਅਜ ਨਾਲਾ ਅਵਕਾਸ ਦੇ ਬੱਕੋਂ ਤੁਸੀਂ ਦੇਖਿਓ ਸਭ ਤੋਂ ਮੋਰੀ ਹੋਊਗਾ। ਇਹੀ ਗੱਲ ਨੇ ਕਿ ਹੁਣ ਤੱਕ ਇਹ ਨਾਲੇ ਦੇ ਵਿੱਚ ਇੱਕ ਬਿਨਾ ਸ਼ੂਟਰ ਮਿਲ ਤੋਂ ਕੋਈ ਫੈਕਟਰੀ ਨਹੀਂ ਆਈ ਉਹਦਾ ਕਾਰਨ ਕੀ ਹੈ ਜਦੋਂ ਮੈਂ ਹੁਣ ਸਾਡੇ ਵਕਾਸ ਲਈ ਜਦੋਂ ਇੰਡਸਟਰੀ ਵਾਸਤੇ ਸੀਐਮ ਸਾਹਿਬ ਨੇ ਸ਼ੁਰੂ ਕੀਤਾ ਇਨਵੈਸਟ ਪੰਜਾਬ ਦੇ ਵਿੱਚ ਤੇ ਮੈਂ ਕਈ ਕੰਪਨੀਆਂ ਨੂੰ ਕਿਹਾ ਕਿ ਯਾਰ ਤੁਸੀਂ ਇਹ ਨਾਲੇ ਮਤਲਬ ਫੈਕਟਰੀਆਂ ਲਾਓ ਉਹਨਾਂ ਨੇ ਜਦੋਂ ਇਹ ਨਾਲੇ ਦਾ ਸਰਵੇ ਕੀਤਾ ਉਹ ਕਹਿੰਦੇ ਧਾਰਿਆ ਸਾਹਿਬ ਨਾ ਇੱਥੇ ਛੜਕਾ ਨਾ ਤੁਹਾਡੇ ਕੋਲ ਬਿਜਲੀ ਆ ਗਈ ਨਾ ਉੱਥੇ ਰੇਲਵੇ ਦੀ ਕੋਈ ਲਾਈਨ ਐਸ ਕਰਕੇ ਤੁਹਾਡੇ ਇੰਡਸਟਰੀ ਲੱਗਣੀ ਮੈਂ ਜਿੰਨੇ ਬੰਦੇ ਇਕੱਲੇ ਸਾਰੇ ਆਪ ਘੜੇ ਕਰ ਗਏ। ਔਰ ਫਿਰ ਮੈਂ ਸਭ ਤੋਂ ਪਹਿਲਾਂ ਮੁੱਲ ਜਿਹੜਾ ਇਹ ਨਾਲੇ ਦਾ ਬਿਜਲੀ ਕੰਸਰਟ 60 ਸਾਲ ਤੋਂ ਪਿਛਲੇ 60 ਸਾਲ ਤੋਂ ਸਾਡ ਬੰਦਾ ਬੁੱਢਾ ਹੋ ਜਾਂਦਾ। 60 ਕੇਵੀ ਦਾ ਸਭ ਤੋਂ ਇਸ ਮਾ ਜੋ ਮੁੱਖ ਵੰਟੀ ਕਰੋ 220 ਕੇਵੀ ਦਾ ਪਾਇਆ ਤਾਂ ਜੋ ਨਸਲੀ ਲੱਗ ਸਕੇ ਮੇਰੇ ਇਲਾਕੇ ਨੂੰ। ਉਹਨਾਂ ਨਾਲੇ ਦੇ ਲੋਕਾਂ ਨੂੰ ਕਦੀ ਬਿਲੀ ਦਾ ਸਹਮਣਾ ਨਹੀਂ ਕਰਦਾ। ਔਰ ਅਸੀਂ ਵੱਡੀ ਲੈਵਲ ਤੇ ਛੜਕਾ ਬਣਾ ਰਹੇ। ਜਿੰਨੇ ਤੇ ਰੋੜ ਜੀ ਹੋਣਗੇ। ਇਹ ਬੁਨਿਆਦੀ ਢਾਂਚਾ ਜਿੰਨਾ ਚਿਰ ਰੋੜ ਦੀ ਤੁਹਾਡੇ ਕੋਈ ਇੰਡਸਟਰੀ ਨਹੀਂ ਆਉਗੀ ਕੋਈ ਬੰਦਾ ਛੱਲਾ ਲਾ ਕੇ ਰਾਜੀ ਨਹੀਂ ਆਪਾਂ ਰੋੜ ਜਿਹੜੀਆਂ ਉਹ ਬਣਾਉਣੀਆਂ ਤੀਜਾ ਜੇ ਆਪਾਂ ਰੇਲਵੇ ਦੇ ਨਾਲ ਜੁੜ ਜਾਂਦੀ ਤੁਸੀਂ ਦੇਖਿਓ ਅੱਜ ਅੱਜ ਹੋ ਸਕਦਾ ਕਈ ਲੋਕ ਕਹਿੰਦੇ ਉਹ ਰਗੇ ਦੇ ਜੀ ਉਦਾਂ ਹੀ ਗੱਲਾਂ ਨੇ ਅਸਲ ਗੱਲਾਂ ਉਦਾਂ ਨਹੀਂ ਹੁੰਦੀਆਂ ਗੱਲਾਂ ਜਦੋਂ ਹੁੰਦੀਆਂ ਤੇ ਗੱਲਾਂ ਦੇ ਅਰਥ ਹੁੰਦੇ ਆ ਔਰ ਗੱਲ ਜਦੋਂ ਇੱਕ ਵਾਰ ਸ਼ੁਰੂ ਹੁੰਦੀ ਹੈ ਭਾਵੇਂ ਉਹਨੂੰ 50 ਸਾਲ ਲੱਗ ਜਾਣ 20 ਸਾਲ ਲੱਗ ਜਾਣ 30 ਸਾਲ ਲੱਗ ਜਾਣ 10 ਸਾਲ ਲੱਗ ਜਾਣ 5 ਸਾਲ ਲੱਗ ਜਾਣ ਦੋ ਸਾਲ ਲਗੜ ਜਿੰਨਾ ਮੱਦੀ ਲਗਣ ਸਾਡੇ ਤੋਂ ਬਾਅਦ ਵੀ ਜਿਹੜੇ ਲੋਕ ਆਉਣਗੇ ਇੱਥੇ ਉਹ ਸਾਡੇ ਮੰਗ ਕਰਨਗੇ ਕਰਨਗੇ ਕਿ ਰੇਲਵੇ ਨਾਲ ਸਾਨੂੰ ਜੋੜਿਆ ਜਾਵੇ ਕਿਉਂ ਨਾ ਜੋੜਿਆ ਅਸੀਂ ਸਦਾਤ ਦੇ ਬੈਠੇ ਹਾਂ ਬਿਲਕੁਲ ਬਾਰਡਰ ਤੇ ਬੱਲਰਵਾਲ ਪਿੰਡ ਆਹ ਜਿਹੜੀ ਦਸਾਂ ਨੋਹਾਂ ਦੇ ਕਿਰਤ ਦੱਸਦਾ ਸਾਡੇ ਆਵਾਜ਼ ਸਿੱਖ ਬਦਾ ਦੀ ਸਭ ਤੋਂ ਵੱਧ ਕਿਰਤ ਕਰਦੀ ਕਿੰਪ ਕਰਨ ਵਾਲੇ ਉਹ ਲੋਕ ਹੈ ਪਰ ਉਹਨਾਂ ਦੀ ਕਿਰਤ ਦਾ ਮੁੱਲ ਨਹੀਂ ਪਿਆ ਇਸ ਕਰਕੇ ਕਿਉਂਕਿ ਉੱਥੇ ਰੇਲਵੇ ਲਿੰਕ ਜਿਹੜੀ ਆ ਉਹ ਹੈ ਨਹੀਂ ਜੇ ਰੇਲਵੇ ਲਿੰਕ ਹੋਵੇ ਉਹ ਬੰਦੇ ਨਾ ਕੰਮ ਕਰਦੇ ਆ ਨਾ ਇੰਨੀ ਆਪਾਂ ਛੋਟੀ ਜਿਹੜੀ ਪਿੰਡੂ ਨਸਲੀ ਹੈ ਕਿ ਲੂ ਨਸਲੀ ਹੈ ਉਹ ਡਵੈਲਪ ਕਰ ਸਕਦੇ ਉੱਥੇ ਕਿ ਲੋਕ ਜਾਰੇ ਆਪਣੇ ਟ੍ਰੇਨ ਦੇ ਵਿੱਚ ਜਿਹੜੇ ਲੋਕਾਂ ਨੂੰ ਪਤਾ ਹੋਊਗਾ ਕਿ ਡੇਰੇ ਬਾਬੇ ਨਾਨਕ ਨੂੰ ਜਿਹੜੀ ਟ੍ਰੇਨ ਜਾਂਦੀ ਹੈ ਉਹ ਟ੍ਰੇਨ ਦੇ ਉੱਤੇ ਕਿੰਨੇ ਲੋਕ ਪੜ ਜਾਂਦੇ ਕਿੰਨੇ ਲੋਕ ਰੋਜ਼ ਆਪਣਾ ਦੁੱਧ ਲੈ ਕੇ ਜਾਂਦੇ ਕਿੰਨੇ ਲੋਕ ਰੋਜ਼ ਅੰਬਸਰ ਦੇ ਚ ਆਪਣੀ ਸਮਝੀ ਲੈ ਕੇ ਜਾਂਦੇ ਉਹ ਜਿਹੜੇ ਬੰਦੇ ਉਸ ਏਰੀਆ ਦੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਜੇ ਬੱਲਰਵਾਲ ਤੋਂ ਬੰਦਾ ਅੰਬਸਰ ਨੂੰ ਜਾਂਦਾ ਉਹ ਸਹਾਰਾ ਹੰਗਾਂ ਚੰਬਸਤ ਸਾਰੀ ਦਿਹਾੜੀ ਵੀ ਲੱਗਦੀ ਹੈ ਤੇ ਘੱਟੋ ਘੱਟ 100 ਰੁਪਏ ਲੱਗ ਜਾਂਦਾ ਉਹਦਾ ਔਨ ਜਾਣ ਕਰਾਇਆ ਤੇ ਬਹੁਤ ਲੋਕਾਂ ਨੂੰ ਪਤਾ ਦੀਗਾ ਕਿ ਡੇਰਾ ਬੱਬਨਾਂ ਤੋਂ ਜਿਹੜੀ ਰੇਲ ਅਮਰਸਰ ਜਾਂਦੀ ਹੈ ਵੇਰਕੇ ਤੱਕ ਜਾਂਦੀ ਹੈ ਉੱਥੇ ਤਿੰਨ ਤਿੰਨ ਮਹੀਨਿਆਂ ਦੇ ਲੋਕਾਂ ਦੇ ਪਾਸ ਬਣੇ 1000 ਰੁਪਏ ਦੇ ਵਿੱਚ ਉਹ ਪਾਸ ਫਾਉਂਦੇ ਬਹਿ ਕੇ ਗਾ ਜਾਂਦੇ ਆ ਕੋਈ ਦੁੱਧ ਵੇਚ ਆਉਂਦਾ ਕੋਈ ਸਬਜ਼ੀ ਵੇਚ ਆਉਂਦਾ ਜੋ ਕਿਸੇ ਦੀ ਕੋਈ ਵੀ ਸੋ ਮੇਰੇ ਮਨ ਦੀ ਇੱਛਾ ਹੈ ਕਿ ਨਾਲੇ ਦੇ ਲੋਕਾਂ ਨੂੰ ਰੇਲਵੇ ਟਰੈਕ ਦੇ ਨਾਲ ਜਿਹੜਾ ਉਹ ਜੋੜਿਆ ਜਾਵੇ ਇਹਦੇ ਦੀ ਮੈਂ ਜ਼ਿੰਦਗੀ ਦੇ ਆਖਰੀ ਦਮ ਤੱਕ ਲੜਾਈ ਲੜਦੇ ਤਾਂਗੇ ਉਹ ਇਹ ਹੋਊਗੀ ਜਿੰਨਾ ਵਧੀਆ ਹੰਗਾ ਦਾ ਮਿੰਨੂ ਰੇਲਵੇ ਰਾਜਨੀਤੀ ਨੇ ਦਿੱਤਾ ਅਫਸਰ ਨੇ ਦਿੱਤਾ ਮਹਾਰਾਜ ਸੱਚੇ ਬਾਦਸ਼ਾਹ ਬਾਬਾ ਬੁੱਢਾ ਸਾਹਿਬ ਦੀ ਮੇਦ ਆਜ ਹਲਕੇ ਦੇ ਉੱਤੇ ਤੁਸੀਂ ਦੇਖੋ ਕੀ ਬਰਦਾ ਉਹਨਾਂ ਦਾ ਰੇਲਵੇ ਸਟੇਸ਼ਨ ਵੀ ਬਣੂਗਾ ਔਰ ਇਹਦੇ ਵਾਸਤੇ ਵੀ ਲੋਕ ਹਦਾਨ ਹੋ ਜਾਣਗੇ ਵੀ ਐਦਾਂ ਵੀ ਹੋ ਸਕਦਾ ਲੋਕ ਸਮਝਦੇ ਕਿ ਇਦਾਂ ਤੋਂ ਨਹੀਂ ਲੋਕਾਂ ਨੇ ਪਹਿਲਾਂ ਅਜਦਾਲੇ ਦੇ ਲੋਕਾਂ ਦੇ 326 ਦੇ 307 ਦੇ ਰੇਪ ਦੇ ਪੱਸੇ ਵੇਖੇ ਵਿਕਾਸ ਜਿਹੜਾ ਉਹਨਾਂ ਨੂੰ ਹੋੜ ਮੇਜਾ ਲਾਊਗਾ ਕਿ ਵਿਕਾਸ ਕੀ ਹੁੰਦਾ ਔਰ ਵੋਟ ਦਾ ਅਰਥ ਕੀ ਹੈ ਵੋਟ ਕਿਉਂ ਬਹੁਨੇ ਆਸ ਵੋਟ ਦੀ ਕੀਮਤ ਕਿੰਨੀ ਹੈ ਜੇ ਤੁਸੀਂ ਸਹੀ ਬੰਦੇ 'ਤੇ ਵੋਟ ਪਾ ਦਿੰਦੇ ਹੋ ਸਰ ਤੇ ਤੁਹਾਡਾ ਹਲਕਾ ਚਾਹੇ ਉਹ ਲੋਕ ਸਭਾ ਦਾ ਮੈਂਬਰ ਹੈ ਚਾਹੇ ਉਹ ਤੁਹਾਡਾ ਐਮ ਐਲ ਏ ਆ ਉਹ ਤੁਹਾਡਾ ਹਲਕਾ ਬਣ ਸਕਦਾ ਤੁਹਾਡੀ ਵੋਟ ਇੰਨੀ ਇਹਦੀ ਕੀਮਤ ਹੈ ਮੈਂ ਤਾਂ ਹੀ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਨੂੰ ਕਹਿੰਦਾ ਕਿ ਸੋਚ ਕੇ ਵੋਟ ਪਾਓ ਇਹ ਲੋਕ ਜੇ ਪੈਸੇ ਵੜਦੇ ਸ਼ਰਾਬਾਂ ਵੜਦੀਆਂ ਲੋਕਾਂ ਨੂੰ ਮਤਲਬ پیسے ਵੜ ਕੇ ਵੋਟਾਂ ਲੈ ਲਿਏ ਤਾਂ ਨਹੀਂ ਅੱਜ ਤੱਕ ਇਹ ਨਾਲੇ ਦੇ ਵਿੱਚ ਕੋਈ ਚੀਜ਼ ਨਹੀਂ ਉਹਨਾਂ ਪ੍ਰੀਅ ਕੋਸ਼ਿਸ਼ ਆ ਕਿ ਆਪਾਂ ਵਿਕਾਸ ਕਰੀਏ ਆਪਣੇ ਪਿੰਡਾਂ ਦੇ ਵਿੱਚ ਲਿੰਕ ਰੋਡ ਬਣਾਦਾ ਮੈਂ ਲਿੰਕ ਰੋਡ ਦਾ ਪੂਰਾ ਇੱਕ ਰਕਸ਼ਾ ਬਣਾਇਆ ਉਹ ਵੀ ਮੈਂ ਤੁਹਾਨੂੰ ਅਗਲੇ ਦਿਨ ਵੀ ਦਿਖਾਉਂਗਾ ਕਿ ਉਹਦੇ ਜਿ ਕਿਦਾਂ ਅਸੀਂ ਛੜਕਾ ਬਣਾ ਰਹੇ ਹਾਂ ਉਹ ਛੜਕਾ ਅਸੀਂ ਮਾਨ ਸਾਹਿਬ ਕੋ ਵੀ ਪੈਸੇ ਲਏ ਆ ਮੰਡੀ ਬੋਰਡ ਕੋ ਕਈ ਪਾਸੇ ਤੋਂ ਪ੍ਰਬੰਧ ਕਰ ਰਹੇ ਆ ਮੈਂ ਉਹਦਾ ਕਿ ਕੋਈ ਵੀ ਲਿੰਕ ਛੜਕ ਜਿਹੜੀ ਅਜ ਨਾਲ ਆ ਸ਼ਾਇਦ ਜਿਹੜਾ ਇਹਦੇ ਵਿੱਚ ਇੱਕ ਮੇਜਰ ਪ੍ਰੋਬਲਮ ਆ ਕਿ ਇੱਥੇ ਸਰ ਮਤਲਬ ਜਿਹੜੀ ਟ੍ਰੈਫਿਕ ਉਹਦਾ ਇੱਕ ਬਿਗ ਕਾਰਨ ਆ ਕਿ ਹੁਣ ਨਵੰਬਰ ਦੇ ਵਿੱਚ ਗੰਨਾ ਆ ਜਾਣਾ ਤੇ ਮਾਰਚ ਤੱਕ 15 April ਤੱਕ ਗੰਨੇ ਦੇ ਅਜਨਾਲੇ ਸਹਿਰ ਦਾ ਜਿਹੜਾ ਰਾਮ ਕਰਨਾ ਕਿਉਂਕਿ ਟ੍ਰੈਫਿਕ ਹੋ ਜੇ ਰਾਈ ਕੋਈ ਨਹੀਂ ਛੁਗਲ ਵਿੱਚ ਲੁ ਜਾਣ ਤੇ ਮੈਂ ਇੱਕ ਸ਼ਰਤ ਪਲਾਨ ਕੀਤੀ ਆ ਕਿ ਜਿਹੜੀ ਅਜਨਾਲੇ ਤੋਂ ਬਾਹਰ ਬਾਦ ਸਿੱਧੀ ਸ਼ੁਗਰਵੇਲ ਤੇ ਚੱਲ ਜਾਈਂ ਈਦੋਂ ਤੁਨ ਹੋ ਗਿਆ ਕੰਮ ਈਦੋਂ ਤੋਂ ਬਣ ਗਿਆ ਈਦੋਂ ਵੀ ਇਹ ਕਾਵੇ ਕਿ ਕਿਸੇ ਵੀ ਕਿਸਾਨ ਨੂੰ ਮਤਲਬ ਟ੍ਰੈਫਿਕ ਦੇ ਵਿੱਚ ਫਸਣਾ ਨਾ ਪਵੇ ਲੋਕ ਵੀ ਨਾ ਖਰਾਬ ਹੋਣ ਕਿਸਾਨ ਵੀ ਟਾਈਮ ਨਾ ਹੋਵੇ ਟਾਈਮ ਨਾ ਜਾਵੇ ਆਪਾਂ ਉਹ ਛੱਡ ਕੇ ਜਿਹੜੀ ਆ ਮੈਂ ਦਿਖਾ ਕੇ ਲਿਆ ਆ ਤੁਹਾਨੂੰ ਚਾਪਾਇਂ ਦੇ ਪਹਿਲਾ ਅਫਸਰ ਨਾਲ ਖੜੇ ਸੀਗੇ ਕਲਵੰਡੀ ਰਾਏ ਦਾदू ਕੋ ਸਿੱਧੀ ਦੇਖਿਓ ਤੁਸੀਂ ਕੀ ਬੰਦਾ ਅਗਲੇ 23 ਸਾਲਾਂ ਜੋ ਮੇਰਾ ਮੀਨਪਲ ਡਾਇਰੈਕਟ ਹੈ ਕਿ ਜਿਹੜੇ ਬਾਰਡਰ ਦੇ ਉੱਤੇ ਆ ਸਰਪੰਚੋ ਨੇ ਬੈਠੇ ਪਿੱਛੇ 100-100 ਗੱਲਾ ਗੰਨਾ ਲਾਇਆ ਇਹਨਾਂ ਨੇ ਪਰ ਇਹਨਾਂ ਨੂੰ ਕਿੰਨੀ ਸੌਖ ਹੋ ਜੂਗੀ ਕਿ ਬੰਦਾ ਕਿੱਥੇ ਸ਼ਾਇਦ ਫਸਿਆ ਦਿੰਦਾ ਕਿੱਥੋਂ ਬਾਦ ਦਾ ਬਾਦ ਸਿੱਧਾ ਮਹਿਲਤ ਜਿਹੜਾ ਜਾ ਕੋ ਸੋ ਇਹ ਵਿਕਾਸ ਲਈ ਜਿਹੜਾ ਅੱਜ ਵੀ ਮੀਟਿੰਗ ਕੀਤੀ ਅੱਜ ਜਿਹੜੇ ਇਹ ਪੈਸੇ ਦਿੱਤੇ ਆ ਇਹ ਇਹ ਵਿਕਾਸ ਹਰ ਪਿੰਡ ਦਾ ਹਰ ਗਲੀ ਦਾ ਹਰ ਕਰਨ ਦਾ ਕਿਨੇ ਅਸੀਂ ਵੀ ਉਹਦਾ ਸਬਾਲ ਕਾਇਨਾਲੇ ਦੇ 26 ਪਿੰਡਾਂ ਦੀ ਲੜੀ ਹੈ 65 ਲੱਖ ਦੇ ਬੰਦੇ ਜਿਹੜੇ 65 ਲੱਖ ਦੇ ਚੈੱਕ ਦੇ ਨੇ ਉਹ ਡਿਲੀਵਰ ਕੀਤੇ ਅਸੀਂ ਬੰਦੇ ਜਿਹੜਾ 43 ਲੱਖ ਜਿਹੜਾ ਅਈ ਨਾਲੇ ਬਲਾਕ ਦੇ ਵਿੱਚ ਤੇ 22 ਲੱਖ ਰੁਪਈਆ ਜਿਹੜਾ 22.5 ਲੱਖ ਹੋ ਗਿਆ ਰਬਦਾਸ ਬਲਾਕ ਦੇ ਵਿੱਚ ਟੋਟਲ ਜਿਹੜੇ 26 ਪਿੰਡ ਨੇ ਜਿੰਨਾਂ ਚ ਅਬੂ ਸਾਹਿਦ ਹਵਾਨ ਬਾਜਵਾ ਬਲਬਾਵਾ ਭਗਵਾਨਪੁਰਾ ਬੋੜਾ ਚਾਰਪੁਰ ਅਬੂਸੈਦ ਬੌਲੀ ਜਮਦਾਸ ਤੇ ਚਾਰਪੁਰ ਦੇ ਦੋ ਚੱਕ ਆ ਅਲੀਵਾਲ ਕੋਟਲੀ ਬੱਕਰਾ ਹੂ ਬਾਟ ਪੱਖਾ ਦੀ ਸਿੰਘ ਪੋਇਆਲੀ ਵੱਲ ਲੱਬੇ ਦਰਿਆ ਅਲੀਵਾਲ ਕੋਟਲੀ ਦਿਆਲ ਪੱਟੀ ਅਲੀਵਾਲ ਕੋਟਲੀ ਬਰਲਾਸ ਸੈਦਪੁਰ ਖੁਰਦ ਆਬਾਦੀ ਗਮਚਕ ਦੱਲਾ ਰਾਜਪੂਤਾ ਚੱਕ ਬਾਲਾ ਚੱਕ ਡੋਗਦਾ ਆਬਾਦੀ ਦਾ ਨਾਮ ਸੀ ਅਸੀਂ ਪਿਛਲੇ ਹਫਤੇ 1 ਕਰੋੜ ਕਰੀਬ 29 ਲੱਖ ਦੇ ਚੈੱਕ ਜਿਹੜੇ ਸੀ ਉਸਦੇ ਵੀ 19 ਪਿੰਡਾਂ ਨੂੰ ਦਿੱਤੇ ਸੀ ਅੱਜ ਇਹਦੇ ਚੈੱਕ ਅਸੀਂ ਮਤਲਬ ਸਾਰੇ ਇਹ ਨਾਲੇ ਹਲਕੇ ਦੇ ਵਿੱਚ ਦੇ ਦੇ ਇਹ ਉਹਨਾਂ ਪਿੰਡਾਂ ਨੂੰ ਦੇ ਰਹੇ ਹਾਂ ਜਿੱਥੇ ਪਹਿਲਾਂ ਅਜੇ ਘੱਟ ਕੰਮ ਹੋਇਆ ਉੱਥੇ ਬਾਕੀ ਕੰਮ ਜਿਹੜਿਆ ਉਹ ਅਸੀਂ ਕਰ ਮੇਰਾ ਟੀਚਾ ਕਿ ਆ ਜਿਹੜੇ ਅਗਲੇ 2.5 ਸਾਲ ਹਨ ਉਹਨੇ ਮਤਲਬ ਜਿਹੜੀ 16 ਤਰੀਕ ਲੰਘੀ ਹੈ ਉਸ ਤੋਂ ਬਾਅਦ 19 ਲੰਘੀ 2.5 ਸਾਲ ਹੋ ਗਏ ਸਰਕਾਰ ਨੂੰ ਬਾਕੀ ਢਾਈ ਸਾਲਾਂ ਦੇ ਵਿੱਚ ਵਕਾਸ ਪੂਰੇ ਪੰਜਾਬ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਕਿ ਪੂਰੇ ਪੰਜਾਬ 'ਚ ਇੱਕ ਸਾਥ ਬਰਾਬਰ ਵਕਾਸ ਜਿਹੜਾ ਕਰਨਾ ਤੇ ਆਪਾਂ ਜਿਹੜਾ ਅਜ ਨਾਲ ਇਹ ਹਲਕੇ ਦੇ ਵਿੱਚ ਕੋਈ ਪਿੰਡ ਜਿਹੜਾ ਕੋਈ ਪੰਚਾਇਤ ਨਿਦਾਨ ਦੇਣੀ ਜਿਹੜੀ ਇਹ ਕਹੇ ਕਿ ਮੈਨੂੰ ਪੈਸੇ ਨਹੀਂ ਮਿਲਿਆ ਜਾਂ ਮੇਰਾ ਕੰਮ ਨਹੀਂ ਹੋਇਆ ਸੋ ਮੈਂ ਉਸ ਕੰਮ ਤੇ ਲੱਗਾ ਕਿ ਵਕ ਵਕ ਪੈਸੇ ਜਿਹੜੇ ਆਪਣੇ ਏਰੀਆ ਨੂੰ ਪਿੰਡਾਂ ਦੇ ਜਿਹੜੇ ਕੰਮ ਪਿੰਡਾਂ ਦੇ ਵਿੱਚ ਪਿਛਲੇ 50 ਸਾਲਾਂ 'ਚ ਨਾ ਕਿਸੇ ਨੇ ਛੱਪੜ ਬਣਾਈ ਨਾ ਕਿਸੇ ਨੇ ਫਿਰਨੀਆਂ ਬਣਾਈਆਂ 40 ਸਪੈ ਦੇ ਜਿਹੜੇ ਪਿੰਡ ਦੇ ਸੀ ਉਹਦਾ ਅੱਜ ਵੀ ਇੰਨੇ ਚਿਰ ਬਾਅਦ ਗਲੀਆਂ ਨਾਲੀਆਂ ਲਈ ਲੋਕ ਸਾਡੇ ਕੋਲ ਪੈਸੇ ਮੰਗਦੇ